ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਹੋਣਗੇ ਉਹ ਜ਼ਿਆਦਾ ਰੀਵਾ ਬ੍ਰਾਂਡ ਦੇ ਰਹਿਣਗੇ। ਲਓ ਜੀ, ਡਿਸਕਾਊਂਟ ਦੇ ਸੂਟ ਰਹਿਣਗੇ ਜੀ। ਅੱਜ ਵੀਡੀਓ ਜਿਹੜੀ ਉਹ ਡਿਸਕਾਊਂਟਡ ਵੀਡੀਓ ਹੋਊਗੀ। ਰੀਵਾ ਬ੍ਰਾਂਡ ਤੇ ਅੱਜ ਡਿਸਕਾਊਂਟ ਮਿਲ ਰਿਹਾ ਤੁਹਾਨੂੰ। ਕਾਫੀ ਵਧੀਆ ਸੂਟ ਨੇ ਜੀ। ਹੁਣ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇ ਆ ਰਹੇ ਨੇ, ਮੈਨੂੰ ਨਹੀਂ ਪਤਾ ਲੱਗ ਰਿਹਾ ਇਹਦਾ। ਸੋਹਣਾ ਆ ਰਿਹਾ, ਸਹੀ ਆ ਰਿਹਾ? ਹਾਂ, ਆ ਜਮਾ ਸਹੀ ਹੈ ਜੀ, ਇੱਥੇ ਬਿਲਕੁਲ ਸਹੀ ਆ। ਖੜਾ ਕੇ ਜੇ ਇੱਕ ਵਾਰੀ ਦਿਖਾ ਦੇ ਵੀ ਖੜਾ ਕੇ। ਹਾਂ, ਇੱਥੇ ਬਿਲਕੁਲ ਪ੍ਰਿੰਟ ਨੇੜੇ ਆ ਕੇ ਦਿਖਾਈ। ਬਰੀਕ ਪ੍ਰਿੰਟ ਦੇ ਸੂਟ ਨੇ ਜੀ ਇਹ। ਹਾਂ, ਬਿਲਕੁਲ ਆਹ ਵਾਲਾ ਪ੍ਰਿੰਟ ਹੈ, ਆਹ ਵਾਲਾ ਪ੍ਰਿੰਟ ਹੈ, ਠੀਕ ਹੈ ਜੀ। ਤੇ ਯੈਲੋਇਸ਼ ਜਿਹਾ ਕਲਰ ਹੈਗਾ, ਹਲਕਾ ਜਿਹਾ ਯੈਲੋ, ਠੀਕ ਹੈ। ਤੇ ਨੈਕ ਦੇ ਉੱਪਰ ਇਹ ਪ੍ਰਿੰਟ ਦੀ ਇੱਕ ਪੱਟੀ ਬਣੀ ਹੋਈ ਹੈ। ਡਿਜ਼ਾਈਨਰ ਜਿਹਾ ਸੂਟ ਹੈਗਾ, ਬਹੁਤ ਸੋਹਣੇ ਸੂਟ ਹੈ ਜੀ ਇਹ। ਤੇ ਤੁਹਾਨੂੰ ਪਤਾ ਹੀ ਹੈ ਕਿ ਕਾਟਨ ਹੈ ਜਿਹੜੀ ਰੀਵਾ ਬ੍ਰਾਂਡ ਦੀ, ਉਹ ਹੈ ਮਲਾਈ ਵਰਗੀ ਹੁੰਦੀ ਹੈ। ਤੇ ਘੇਰਾ ਦੇਖੋ ਤੁਸੀਂ ਇਹਦਾ, ਘੇਰੇ ਦੇ ਉੱਪਰ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹ ਵਾਲੀ ਬਾਜੂ, ਪ੍ਰਿੰਟਡ ਬਾਜੂ ਮਿਲੂਗੀ ਸਾਈਡ ਤੋਂ ਔਰ ਬਾਰਡਰ ਸੇਮ ਹੋਊਗਾ ਜਿਸ ਤਰ੍ਹਾਂ ਤੁਹਾਨੂੰ ਘੇਰੇ ਤੇ ਬਾਰਡਰ ਮਿਲਿਆ ਸੀ, ਠੀਕ ਹੈ ਜੀ। ਤੇ ਬੈਕ ਸਾਈਡ ਹੈ ਜਿਹੜੀ, ਉਹ ਵੀ ਬਿਲਕੁਲ ਸੇਮ ਰਹੂਗੀ, ਬਰੀਕ ਪ੍ਰਿੰਟ ਦਾ ਸੂਟ ਰਹੂਗਾ। ਨਾਲ ਹੈਗੀ ਹੈ ਜੀ ਇਹ ਵਾਲੀ ਸਲਵਾਰ, ਡਿਜ਼ਾਈਨਰ ਪੀਸ ਹੈ ਜੀ, ਬਹੁਤ ਸੋਹਣਾ ਲੱਗਦਾ ਇਹ ਵਾਲਾ ਵੀ। ਇਹਨੂੰ ਤੁਸੀਂ ਕਿਤੇ ਵੀ ਸ਼ਰਟ ਦੇ ਉੱਪਰ ਡਿਜ਼ਾਈਨ ਕਰਾ ਲਓ, ਸਲਵਾਰ ਦੇ ਉੱਪਰ ਡਿਜ਼ਾਈਨ ਕਰਾ ਲਓ, ਜਿਵੇਂ ਤੁਹਾਨੂੰ ਸਹੀ ਲੱਗਦਾ ਹੈ। ਅਗਰ ਤੁਸੀਂ ਸਾਡੇ ਤੋਂ ਸਟਿਚ ਕਰਾਓਗੇ ਤਾਂ ਅਸੀਂ ਤੁਹਾਨੂੰ ਡਿਜ਼ਾਈਨ ਕਰਾ ਕੇ ਭੇਜ ਦਾਂਗੇ, ਠੀਕ ਹੈ ਜੀ। ਆਪਣੇ ਕੋਲੇ ਸਟਿਚਿੰਗ ਹੁਣ ਅਵੇਲੇਬਲ ਹੈਗੀ ਆ, ਤੁਸੀਂ ਬੇਫਿਕਰ ਹੋ ਕੇ ਸਾਡੇ ਕੋਲੋਂ ਸੂਟ ਸਟਿਚ ਕਰਵਾ ਸਕਦੇ ਹੋ। ਦੁਪੱਟਾ ਜਿਹੜਾ ਮਰਜ਼ੀ ਚਾਹੋ ਲੈ ਸਕਦੇ ਹੋ, ਠੀਕ ਹੈ ਜੀ। ਆ ਲਓ, ਇਹ ਹੈਗਾ ਇਹਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ ਕਾਟਨ ਦਾ ਦੁਪੱਟਾ, ਲਾਈਨਾਂ ਆਈਆਂ ਵਾਲੀ ਕਾਟਨ ਹੈਗੀ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਖੁੱਲਾ ਡੁੱਲਾ ਦੁਪੱਟਾ, 2.25 ਪਲੱਸ ਹੀ ਹੋਊਗਾ ਜੀ ਲਗਭਗ, ਹੋ ਸਕਦਾ 2.5 ਹੋਵੇ, ਮੈਂ ਇੱਕ ਵਾਰੀ ਚੈੱਕ ਕਰ ਲਾਂ।
ਹਾਂ, ਖੁੱਲਾ ਡੁੱਲਾ ਹੈ।
ਹਾਂ, ਲੱਗਦਾ ਤਾਂ ਵੱਡਾ ਸਾਰਾ ਦੁਪੱਟਾ ਹੈ।
ਕੱਪੜਾ ਵਾਲਾ।
ਇਹ 2.25 ਮੀਟਰ ਵੀ ਬਹੁਤ ਵੱਡੇ ਹੁੰਦੇ ਨੇ ਜੀ ਇਹ ਵਾਲੇ ਦੁਪੱਟੇ, ਕਿਉਂਕਿ ਚੌੜਾਈ ਬਾਹਲੀ ਹੈ।
2.5 ਦੇ ਨੇੜੇ ਹੀ ਆ।
2.25 ਪਲੱਸ ਹੈ। ਲਓ ਜੀ, ਇਹ ਵਾਲਾ ਕਲਰ ਹੈ ਜਿਹੜਾ ਹੁਣ ਦੇਖ ਰਹੇ ਹੋ ਤੁਸੀਂ, ਸਹੀ ਆ ਰਿਹਾ?
ਥੋੜਾ ਫਿੱਕਾ ਆਉਂਦਾ।
ਫਿੱਕਾ ਆਉਂਦਾ ਇੱਥੇ ਆ ਕੇ, ਫਿੱਕਾ ਆ ਰਿਹਾ ਜੀ ਵੀ।
ਅਜੇ ਫਿੱਕਾ।
ਬਹੁਤ ਸੋਹਣਾ ਕਲਰ ਹੈ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਜੇ ਤੁਹਾਨੂੰ ਵੀਡੀਓ 'ਚ ਫਿੱਕਾ ਵੀ ਆ ਰਿਹਾ ਨਾ, ਪਰ ਵੈਸੇ ਇੰਨਾ ਨਹੀਂ ਹੈਗਾ, ਬਹੁਤ ਪਿਆਰਾ ਲੱਗਦਾ ਸੂਟ।
ਬਹੁਤ ਸੋਹਣਾ ਹੈ।
ਹਾਂ, ਇਹ 1050 ਦਾ ਦਿੱਤਾ ਸੀ ਜੀ ਸੂਟ ਪਹਿਲਾਂ ਆਪਾਂ, ਅੱਜ ਤੁਹਾਨੂੰ 900 ਦੇ ਵਿੱਚ ਇਹ ਸੂਟ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ।
ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੋਊਗਾ, ਮੈਂ ਸਾਰਾ ਨਾ ਖੋਲਾਂ, ਪਿਸਤਾ ਜਿਹਾ ਕਲਰ ਹੈਗਾ। ਲਓ, ਨੇੜੇ ਕਰਕੇ ਦਿਖਾਓ ਜੀ, ਐ ਨਹੀਂ ਪਤਾ ਲੱਗਦਾ, ਨੇੜੇ ਕਰਨਾ ਪਊਗਾ,
ਦਿਖਾਓ। ਖਿਲਾਰ ਤਾਂ ਸਹੀ।
ਨੇੜੇ ਕਰ ਬਸ ਆਈਂ ਦਿਖਾ। ਹਾਂ, ਆਹ ਵਾਲਾ ਕਲਰ ਹੈ ਜੀ ਜਿਹੜਾ ਤੁਹਾਨੂੰ ਹੁਣ ਦਿਖ ਰਿਹਾ ਨਾ, ਇਹ ਵਾਲਾ ਬਿਲਕੁਲ ਸਹੀ ਕਲਰ ਦਿਖ ਰਿਹਾ ਹੁਣ। ਹਲਕਾ ਜਿਹਾ ਗ੍ਰੀਨ ਜਿਹਾ ਕਲਰ ਹੈਗਾ। ਸਲਵਾਰ ਦਿਖਾਉਣੀ ਹੈ, ਇੱਕ ਮਿੰਟ। ਆ ਲਓ ਜੀ, ਇਹ ਹੈਗੀ ਹੈ ਜੀ ਸਲਵਾਰ। ਇਹਦੇ 'ਚ ਤੁਹਾਨੂੰ ਫਿੱਕਾ ਆ ਰਿਹਾ, ਆਹ ਸਲਵਾਰ ਫਿੱਕੀ ਆ ਰਹੀ ਹੈ, ਇਹਦੇ 'ਚ ਤੁਹਾਨੂੰ ਪਿਸਤਾ ਜਿਹਾ ਕਲਰ ਹੈਗਾ। ਤੇ ਨਾਲ ਇਹ ਵਾਲਾ ਦੁਪੱਟਾ, ਦੁਪੱਟਾ ਸੇਮ ਹੀ ਰਹੂਗਾ ਜਿਹੜਾ ਦੁਪੱਟਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਉਦਾਂ ਦਾ। ਹੁਣ ਥੋੜਾ ਦੂਰੋਂ ਦਿਖਾ ਦੇ, ਸ਼ਾਇਦ ਦੂਰੋਂ ਥੋੜਾ ਜਿਹਾ ਗੂੜਾ ਹੋ ਜੇ। ਇਹਦੇ ਤੋਂ ਇੱਕ ਨੰਬਰ ਡਾਰਕ ਆਊਗਾ ਤੁਹਾਡੇ ਕੋਲ ਜਿੰਨਾ ਤੁਹਾਨੂੰ ਦਿਖ ਰਿਹਾ।
ਇੱਥੇ ਠੀਕ ਹੈ, ਇੱਥੇ ਠੀਕ।
ਠੀਕ ਹੈ, ਹਾਂ, ਬਹੁਤ ਸੋਹਣਾ ਕਲਰ ਹੈ। ਤੇ ਪ੍ਰਾਈਸ ਹੈਗੀ ਹੈ ਇਹਦੀ ਅੱਜ ਡਿਸਕਾਊਂਟਡ ਪ੍ਰਾਈਸ 900 ਰੁਪਏ। ਠੀਕ ਹੈ ਜੀ, 900 ਦੇ ਵਿੱਚ ਆ ਜਾਊਗਾ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਇੱਕ ਸੂਟ 900 ਦਾ, ਦੂਸਰਾ 950 ਦਾ, ਯਾਨੀ 50 ਦਾ ਡਿਸਕਾਊਂਟ ਤੁਹਾਨੂੰ ਹੋਰ ਮਿਲ ਜਾਊਗਾ ਸੇਲ ਔਨ ਸੇਲ ਦੇ ਉੱਪਰ। ਲਓ ਜੀ, ਅਗਲਾ ਦੇਖੋ, ਇਹ ਹੈਗਾ ਪੀਚ ਕਲਰ। ਆਹ ਵਾਲਾ ਕਲਰ ਹੈ ਇਹ, ਜਿਹੜਾ ਆਹ ਵਾਲਾ ਕਲਰ ਦਿਖ ਰਿਹਾ ਨਾ ਬਾਜੂ ਵਾਲਾ, ਇਹ ਵੀ ਨੇੜੇ ਕਰਕੇ ਦਿਖਾਈ ਵੀ ਸਹੀ ਆ ਰਿਹਾ।
ਇਹ ਤਾਂ ਸਹੀ ਆਈ ਜਾਂਦਾ ਰੰਗ, ਸਹੀ ਹੈ,
ਲਓ ਜੀ, ਬੜਾ ਸੋਹਣਾ ਪਿੰਕਿਸ਼ ਪੀਚ ਜਿਹਾ ਬਹੁਤ ਪਿਆਰਾ ਜਿਹਾ ਕਲਰ ਹੈਗਾ ਇਹ। ਇਹ ਦੁਪੱਟਾ ਰਹੂਗਾ ਇਹਦੇ ਨਾਲ। ਆਹ ਲਓ, 900 ਦੇ ਵਿੱਚ ਸੂਟ ਪੈ ਜਾਊਗਾ ਤੁਹਾਨੂੰ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ।
ਰੰਗ ਸਹੀ ਹੈ।
150 ਰੁਪਏ ਦਾ ਇਹਦੇ ਤੇ ਤੁਹਾਨੂੰ ਡਿਸਕਾਊਂਟ ਮਿਲ ਰਿਹਾ। ਨੈਕਸਟ ਹੈਗਾ ਇਹ ਵਾਲਾ, ਚਾਰ ਕਲਰ ਨੇ ਜੀ ਇਹਦੇ ਵਿੱਚ। ਇਹਨੂੰ ਕਿਹੜਾ ਕਲਰ ਕਹੀਏ, ਹੈ ਤਾਂ ਇਹ ਵੀ ਪੀਚ ਵਾਲੀ ਉਹਦੇ 'ਚ ਹੀ ਆਉਂਦਾ, ਪਰ ਪੀਚ ਵੀ ਕਈ ਤਰ੍ਹਾਂ ਦਾ ਹੁੰਦਾ।
ਪੀਚ ਜਾਈ ਹੈ,
ਆਹ ਲਓ ਜੀ, ਦੇਖੋ, ਦੇਖ ਹੁਣ ਇਹ ਸਹੀ ਆ ਰਿਹਾ,
ਸਹੀ ਹੈ,
ਸਹੀ ਆ। ਲਓ
ਸਹੀ ਹੈ,
ਲਓ ਜੀ, ਕਲਰ ਸਹੀ ਦੇਖ ਰਹੇ ਹੋ, ਪਿਆਰਾ ਜਿਹਾ ਕਲਰ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈਗਾ। ਗਿਫਟ ਕਰਨਾ ਕਿਸੇ ਨੂੰ, ਆਪ ਪਾਉਣਾ, ਜਿਵੇਂ ਮਰਜ਼ੀ ਪਾਓ, ਕੋਈ ਚੱਕਰ ਨਹੀਂ ਹੈ। ਬਹੁਤ ਪਿਆਰੇ ਸੂਟ ਨੇ ਤੇ ਸਟੱਫ ਬਹੁਤ ਸੋਹਣਾ ਹੈ, ਬ੍ਰਾਂਡਡ ਸੂਟ ਨੇ, ਰੀਵਾ ਬ੍ਰਾਂਡ ਦੇ ਸੂਟ ਹੈ, ਬਹੁਤ ਸੋਹਣੇ ਕਾਟਨ ਦੁਪੱਟੇ ਨੇ ਨਾਲ। ਤੇ ਪ੍ਰਾਈਸ ਅੱਜ ਤੁਹਾਨੂੰ ਮਿਲ ਰਹੀ ਹੈ ਸਿਰਫ 900 ਰੁਪਏ। ਲਓ ਨੈਕਸਟ ਦੇਖੋ, ਡਿਜ਼ਾਈਨ ਚੇਂਜ ਹੋ ਗਿਆ ਹੁਣ ਥੋੜਾ ਜਿਹਾ, ਥੋੜਾ ਜਿਹਾ ਨਾ ਸਿਲਵਰ ਗ੍ਰੇ ਜਿਹਾ ਕਲਰ ਲੱਗਦਾ ਇਹ ਮੈਨੂੰ,
ਠੀਕ ਹੈ।
ਸਹੀ ਆ ਰਿਹਾ, ਸਿਲਵਰ ਗ੍ਰੇ ਕਲਰ ਹੈ ਜੀ। ਇਹਦੇ ਤੇ ਨਾ ਉਦਾਂ ਹੀ ਪੱਟੀ ਬਣੀ, ਨੇੜੇ ਕਰਦੇ ਥੋੜਾ ਡਿਜ਼ਾਈਨ ਪਤਾ ਲੱਗ ਜੇ, ਦੂਰੋਂ ਡਿਜ਼ਾਈਨ ਨਹੀਂ ਸਮਝ ਆਉਂਦਾ ਅਗਲੇ ਨੂੰ। ਲਓ ਜੀ, ਇਹ ਇਹਦੀ ਇੱਕ ਮਿੰਟ ਰੋਕ ਕੇ, ਰੋਕ ਕੇ, ਆਹ ਇਹਦੀ ਡਿਜ਼ਾਈਨਿੰਗ ਹੈਗੀ ਆ, ਆਹ ਇਹਦੀ ਘੇਰੇ ਦੀ ਪੱਟੀ ਦੀ ਡਿਜ਼ਾਈਨਿੰਗ ਹੈ, ਬਾਕੀ ਸਾਰੀ ਇਹਦੀ ਸ਼ਰਟ ਦੀ ਡਿਜ਼ਾਈਨਿੰਗ ਹੈਗੀ ਆ। ਹੁਣ ਆਹ ਹੈਗੀ ਇਹਦੀ ਬਾਜੂ ਤੇ ਡਿਜ਼ਾਈਨਿੰਗ, ਤੁਸੀਂ ਬਾਜੂ ਦੇਖੋ ਇਹਦੀ ਕਿੰਨੀ ਸੋਹਣੀ ਹੈ। ਠੀਕ ਹੈ ਜੀ, ਆਹ ਸਾਰਾ ਵਿੱਚ ਪ੍ਰਿੰਟ ਹੈ ਤੇ ਘੇਰੇ ਤੇ ਵੀ ਡਿਜ਼ਾਈਨਿੰਗ ਹੋਈ ਹੋਈ ਹੈ ਇਹਦੀ ਬਾਜੂ ਦੇ ਨਾਲ ਦੀ। ਆਹ ਲਓ, ਇਹ ਹੈਗਾ ਜੀ ਇਹਦਾ ਘੇਰਾ, ਬਹੁਤ ਪਿਆਰਾ ਬਾਰਡਰ ਵੀ ਬਣਿਆ ਔਰ ਨਾਲ ਪ੍ਰਿੰਟ ਵੀ ਹੈ। ਤੇ ਬੈਕ ਸਾਈਡ ਦੇਖੋ, ਲਾਈਨਾਂ ਰਹਿਣਗੀਆਂ ਬੈਕ ਸਾਈਡ ਤੇ, ਤੇ ਨਾਲ ਇਹਦੇ ਬਾਰਡਰ ਮਿਲੂਗਾ ਤੁਹਾਨੂੰ ਇਹ ਵਾਲਾ, ਜਿਸ ਤਰ੍ਹਾਂ ਫਰੰਟ ਤੇ ਮਿਲਿਆ ਸੀ। ਤੇ ਸਲਵਾਰ ਇਹਦੀ ਰਹੂਗੀ ਜੀ ਇਹ ਵਾਲੀ ਪਲੇਨ, ਸਲਵਾਰ ਤੇ ਕੋਈ ਡਿਜ਼ਾਈਨਿੰਗ ਨਹੀਂ ਹੈਗੀ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਦੁਪੱਟਾ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਬਾਕੀ ਆਪਾਂ ਤੁਹਾਨੂੰ ਇਦਾਂ ਹੀ ਕਲਰ ਦਿਖਾ ਦਾਂਗੇ। ਆ ਲਓ, ਲਓ ਜੀ, ਬਹੁਤ ਪਿਆਰੇ ਸੂਟ ਹੈ। ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਲਓ ਜੀ, ਬਹੁਤ ਸੋਹਣੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਰ ਪੀਸ ਨੇ। ਇਹਦੀ ਵੀ ਪ੍ਰਾਈਸ ਰਹੂਗੀ 900 ਰੁਪਏ। ਅਗਲਾ ਦੇਖੋ, ਇਹਦੇ 'ਚ ਅਗਲਾ ਕਲਰ ਦਿਖਾ ਦਿੰਨੀ ਆ ਤੁਹਾਨੂੰ। ਡਿਜ਼ਾਈਨ ਉਹੀ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ। ਸਲਵਾਰ ਇਦਾਂ ਹੀ ਪਲੇਨ ਰਹੂਗੀ, ਚੈੱਕ ਚੈੱਕ ਜਿਹਾ ਹੈਗਾ ਇਹਦੇ ਤੇ ਬਣਿਆ ਹੋਇਆ, ਬਿਲਕੁਲ ਪਲੇਨ ਵੀ ਨਹੀਂ ਹੈਗੀ, ਥੋੜਾ ਬਰੀਕ ਚੈੱਕ ਜਿਹਾ ਇਹਦੇ 'ਚ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਠੀਕ ਹੈ। ਤੇ ਇਹ ਦੁਪੱਟਾ ਇਹਦਾ, ਇਹ ਇਸ ਤਰ੍ਹਾਂ ਦਾ ਇਹਦਾ ਦੁਪੱਟਾ ਮਿਲੂਗਾ, ਠੀਕ ਹੈ। ਜਿਵੇਂ ਪਹਿਲਾਂ ਦੁਪੱਟਾ ਦੇਖ ਲਿਆ, ਉਦਾਂ ਦਾ ਹੀ ਦੁਪੱਟਾ ਤੇ ਪ੍ਰਾਈਸ ਇਹਦੀ 900 ਰੁਪਏ। ਅਗਲਾ ਦੇਖੋ, ਪਿਸਤਾ ਜਿਹਾ ਕਲਰ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। ਤੇ ਆਹ ਲਓ, ਇਹ ਹੈਗੀ ਇਹਦੇ ਤੇ ਬਣੀ ਹੋਈ ਪੱਟੀ, ਫਰੰਟ ਤੇ ਹੈ। ਆ ਲਓ ਜੀ, ਇਹ ਤਾਂ ਹੈਗੀ ਇਹਦੇ ਤੇ ਪੱਟੀ ਬਣੀ ਹੋਈ, ਪੱਟੀ ਅਟੈਚ ਨਹੀਂ ਆ, ਪ੍ਰਿੰਟ ਦੀ ਪੱਟੀ ਹੈ, ਠੀਕ ਹੈ। ਜਿਹੋ ਜਿਹਾ ਤੁਹਾਨੂੰ ਇੱਥੇ ਦਿਖ ਰਿਹਾ, ਇਹਦੇ ਨਾਲੋਂ ਡਾਰਕ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਠੀਕ ਹੈ। ਬੈਕ ਸਾਈਡ ਸੇਮ ਹੈ। ਇਹ ਦੁਪੱਟਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ, ਤੇ ਇਹ ਹੈਗਾ ਘੀਆ ਕਲਰ ਜਿਹਾ ਹੈ, ਹਨਾ, ਘੀਆ ਕਲਰ ਕਹਿ ਸਕਦੇ ਹਾਂ ਇਹਨੂੰ।
ਇੱਥੇ ਇੱਥੇ ਸਹੀ ਆ। ਆ ਜਮਾਂ ਸਹੀ ਆ।
ਜਮਾ ਸਹੀ ਦੇਖ ਰਹੇ ਹੋ ਹੁਣ ਤੁਸੀਂ ਜਿਹੜਾ ਦੇਖ ਰਹੇ ਹੋ। ਪ੍ਰਾਈਸ ਹੁਣ ਤੁਹਾਨੂੰ ਇਹਦੀ 900 ਰੁਪਈਆ ਮਿਲੂਗੀ। ਅਗਲਾ ਇਹ ਵਾਲਾ ਕਲਰ ਹੈ ਜੀ, ਆਪਾਂ ਇਦਾਂ ਹੀ ਕਲਰ ਦਿਖਾ ਦਿੰਨੇ ਆ ਤੁਹਾਨੂੰ। ਲਓ, ਸਹੀ ਆ ਰਿਹਾ? ਲਓ ਜੀ, ਕਲਰ ਮੇਰੇ ਖਿਆਲ ਨਾਲ ਲਗਭਗ
ਬਸ ਠੀਕ ਹੀ ਆ।
ਠੀਕ ਹੈ, ਕਲਰ ਸਹੀ ਆ ਰਿਹਾ ਜੀ, ਬਹੁਤ ਸੋਹਣਾ ਸੂਟ ਹੈ। ਤੇ ਅਗਲਾ ਦੇਖੋ, ਹੁਣ ਜਿਹੜੇ ਸੂਟ ਦਿਖਾ ਰਹੀ ਹਾਂ ਮੈਂ ਤੁਹਾਨੂੰ, ਇਹ ਲਿਲਨ ਕਾਟਨ ਦੇ ਵਿੱਚ ਦਿਖਾਉ, ਸੌਰੀ, ਇਹ ਲਿਲਨ ਕਾਟਨ ਦਾ ਨਹੀਂ ਹੈਗਾ, ਉਹ ਹੋਰ ਨੇ। ਲਓ ਆਹ ਦੇਖੋ, ਇਹ ਸਿੰਗਲ ਪੀਸ ਹੈ ਹੁਣ ਆਪਣੇ ਕੋਲੇ, ਆਹ ਵਾਲੇ ਡਿਜ਼ਾਈਨ ਦੇ ਵਿੱਚ ਇੱਕੋ ਹੀ ਪੀਸ ਹੈ। ਆਹ ਲਓ, ਇਹਦੇ ਇਸ ਤਰ੍ਹਾਂ ਹੀ ਆਹ ਪੱਟੀ ਬਣੀ ਹੋਈ ਹੈ ਪ੍ਰਿੰਟ ਦੀ, ਤੇ ਪ੍ਰਿੰਟ ਦੇਖ ਸਕਦੇ ਹੋ ਤੁਸੀਂ ਇਹਦਾ, ਸੋਹਣਾ ਜਿਹਾ ਪ੍ਰਿੰਟ ਹੈ ਇਹਦਾ ਵੀ, ਬਹੁਤ ਸੋਹਣਾ ਪ੍ਰਿੰਟ ਹੈ। ਕਲਰ ਲਗਭਗ ਸਹੀ ਆ ਰਿਹਾ ਇੱਥੇ, ਕਲਰ ਲਗਭਗ ਸਹੀ ਹੈ। ਤੇ ਆਹ ਹੈਗੀ ਇਹਦੀ ਬਾਜੂ, ਬਾਜੂ ਦਾ ਬਾਰਡਰ ਤੇ ਵਿੱਚ ਬਾਜੂ ਦੇ ਪ੍ਰਿੰਟ, ਠੀਕ ਹੈ ਜੀ। ਤੇ ਘੇਰੇ ਤੇ ਇਹਦੇ ਬਾਰਡਰ ਮਿਲੂਗਾ, ਇਹ ਵਾਲਾ
ਠੀਕ ਹਾਂਜੀ, ਅੱਛਾ।
ਬਾਰਡਰ ਹੈ ਆਹ ਵਾਲਾ, ਠੀਕ ਹੈ। ਬੈਕ ਸਾਈਡ ਤੇ ਸੇਮ ਬਾਰਡਰ ਹੋਊਗਾ ਤੇ ਸੇਮ ਪ੍ਰਿੰਟ ਹੋਊਗਾ। ਇਹ ਹੈਗੀ ਜੀ ਇਹਦੀ ਸਲਵਾਰ। ਆ ਦੇਖੋ ਤੁਸੀਂ, ਇਹਨੂੰ ਨਿਆਣੀ ਸਿਆਣੀ ਜਿਹੜੀ ਮਰਜ਼ੀ ਪਾ ਲੇ, ਬਹੁਤ ਸੋਹਣੇ ਸੂਟ ਨੇ, ਬੜੇ ਪਿਆਰੇ ਜੇ। ਇਹਦੇ ਤੇ ਨਾ ਪ੍ਰਿੰਟ ਹੈ ਸਲਵਾਰ ਦੇ ਉੱਪਰ, ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲੂਗਾ, ਜਿਸ ਤਰ੍ਹਾਂ ਦਾ ਬਾਜੂ ਤੇ ਪ੍ਰਿੰਟ ਹੈ ਉਸ ਤਰ੍ਹਾਂ ਦਾ ਹੀ ਮਿਲੂਗਾ। ਤੇ ਕੰਨੀ ਦੇ ਉੱਪਰ 2.5 ਮੀਟਰ ਦੀ ਇਦਾਂ ਇਹ ਪੱਟੀ ਦਾ ਡਿਜ਼ਾਈਨ ਮਿਲੂਗਾ, ਤੁਸੀਂ ਇਹਨੂੰ ਆਪਣੇ ਮੂਹਰੀ ਵਗੈਰਾ ਤੇ ਡਿਜ਼ਾਈਨ ਕਰ ਸਕਦੇ ਹੋ। ਇਹ ਹੈਗਾ ਜੀ ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਹੈ, ਆਹ ਲਓ ਜੀ, ਕਾਫੀ ਸੋਹਣਾ ਲੱਗਦਾ ਸੂਟ ਇਹ ਵੀ। ਸੂਦਿੰਗ ਜਿਹੇ ਕਲਰ ਹੈਗੇ ਨੇ ਗਰਮੀਆਂ ਦੇ ਹਿਸਾਬ ਨਾਲ। 900 ਰੁਪਏ ਚ ਆ ਜਾਊਗਾ ਸੂਟ। ਲਓ ਜੀ, ਹੁਣ ਮੈਂ ਤੁਹਾਨੂੰ ਲਿਲਨ ਕਾਟਨ ਦੇ, ਰੀਵਾ ਬ੍ਰਾਂਡ ਦੇ ਲਿਲਨ ਕਾਟਨ ਦੇ ਸੂਟ ਦਿਖਾਉਂਗੀ। ਇਹ ਵੀ ਬਹੁਤ ਪਿਆਰੇ ਜਿਹੇ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਦੇ ਉੱਪਰ ਨਾ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ। ਆ ਲਓ, ਔਰਗੈਂਜ਼ਾ ਦੀ ਪੱਟੀ ਦੇਖੋ ਪਹਿਲਾਂ ਤਾਂ ਤੁਸੀਂ ਇਹਦੇ ਤੇ ਕਿੰਨੀ ਪਿਆਰੀ ਹੈ, ਵਰਕ ਵਾਲੀ ਔਰਗੈਂਜ਼ਾ ਦੀ ਪੱਟੀ ਹੈ। ਕਲਰ ਜਮਾ ਸਹੀ ਆ ਰਿਹਾ ਜਿਹੜਾ ਦੇਖ ਰਹੇ ਹੋ। ਮੈਂ ਤੁਹਾਨੂੰ ਦੁਪੱਟਾ ਰੱਖਦੀ ਹਾਂ ਇੱਥੇ, ਫਿਰ ਤੁਹਾਨੂੰ ਆਈਡੀਆ ਹੋ ਜਾਊਗਾ। ਆਹ ਵਾਲਾ ਕਲਰ ਹੈ, ਹਾਂ ਇਹ ਵਾਲਾ ਕਲਰ ਹੈ, ਬੇਸ ਕਲਰ, ਠੀਕ ਹੈ।
ਸਹੀ ਹੈ ਬਸ।
ਹੁਣ ਮੈਂ ਤੁਹਾਨੂੰ ਘੇਰਾ ਦਿਖਾਦਾ ਇਹਦਾ। ਇਹ ਪੱਟੀ ਹੈ ਨਾ ਜਿਹੜੀ, ਉਹ ਡਿਟੈਚੇਬਲ ਹੈ, ਤੁਸੀਂ ਜਿੱਥੇ ਮਰਜ਼ੀ ਐਡਜਸਟ ਕਰ ਲਿਓ, ਇਹਨੂੰ ਸਾਈਡ ਤੇ ਕਰ ਲਿਓ, ਉੱਪਰ ਨੀਚੇ ਕਰ ਸਕਦੇ ਹੋ। ਤੇ ਇਹ ਹੈਗੀ ਹੈ ਜੀ ਇਹਦਾ ਘੇਰਾ, ਘੇਰੇ ਤੇ ਵੀ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ, ਬਹੁਤ ਪਿਆਰੀ, ਠੀਕ ਹੈ ਜੀ। ਤੇ ਬਾਕੀ ਸਾਰਾ ਪ੍ਰਿੰਟ ਰਹੂਗਾ ਇਸ ਤਰ੍ਹਾਂ, ਠੀਕ ਹੈ। ਇਹ ਹੈਗੀ ਇਹਦੀ ਸਲਵਾਰ, ਬਹੁਤ ਸੋਹਣੀ ਸਲਵਾਰ ਹੈਗੀ ਆ। ਲਓ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਨੇ ਇਹਨੂੰ ਗੂੜਾ ਕਰਤਾ। ਆਹ ਲਓ, ਬਹੁਤ ਪਿਆਰਾ ਦੁਪੱਟਾ ਹੈ, ਠੀਕ ਹੈ। ਤੇ ਫੋਰ ਸਾਈਡ ਆਹ ਪ੍ਰਿੰਟ ਹੈ। ਤੇ ਪ੍ਰਾਈਸ ਇਹਦੀ ਰਹੂਗੀ, ਪਹਿਲਾਂ 1250 ਦੇ ਵਿੱਚ ਆਇਆ ਸੀਗਾ, ਹੁਣ ਇਹ ਤੁਹਾਨੂੰ 1100 ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਕਲਰ ਇਹਦੇ ਵਿੱਚ, ਉਹ ਮੇਰੇ ਖਿਆਲ ਇਕੱਲਾ ਹੀ ਸੀਗਾ ਉਹ ਸੂਟ, ਉਹ ਇਕੱਲਾ ਸੂਟ ਸੀਗਾ ਜੀ, ਸਿੰਗਲ ਪੀਸ ਹੈ।
ਕੱਲੇ ਕੱਲੇ ਹੀ ਹੈ,
ਆਹ ਵੀ ਇਕੱਲਾ ਹੀ ਹੈ,
ਸਿੰਗਲ ਸਿੰਗਲ ਹੀ ਹੈ ਇਹ।
ਇਹ ਵੀ ਸਿੰਗਲ ਪੀਸ ਹੈ। ਲਓ ਆ ਲਓ ਜੀ, ਇਹ ਵੀ ਪੱਟੀ ਹੈ ਨਾ, ਡਿਟੈਚੇਬਲ ਹੈ। ਇਹ ਪੱਟੀ ਨੂੰ ਜਿੱਥੇ ਮਰਜ਼ੀ ਐਡਜਸਟ ਕਰ ਲਿਓ ਤੁਸੀਂ, ਇਹ ਵਰਕ ਨਹੀਂ ਹੈਗਾ, ਇਹ ਪੱਟੀ ਹੈ। ਆਹ ਨਾ ਸੋਚਿਓ ਵੀ ਆਹ ਇਕੱਠਾ ਹੋਇਆ ਪਿਆ, ਇਹ ਪੱਟੀ ਲੱਗੀ ਹੋਈ ਹੈ, ਇਹਨੇ ਉਤਾਰ ਕੇ ਤੁਸੀਂ ਸਾਈਡ ਤੇ ਕਰ ਸਕਦੇ ਹੋ, ਠੀਕ ਹੈ ਜੀ। ਤੇ ਘੇਰਾ ਦੇਖ ਲਓ, ਇਹ ਹੈਗਾ ਇਹਦਾ ਘੇਰਾ, ਔਰਗੈਂਜ਼ਾ ਦੀ ਪੱਟੀ ਲੱਗੀ ਹੈ, ਠੀਕ ਹੈ। ਔਰ ਕਲਰ ਦੇਖੋ ਤੁਸੀਂ, ਕਲਰ ਸਹੀ ਆ ਰਿਹਾ, ਡਸਟੀ ਮਹਿੰਦੀ ਜਿਹਾ ਕਲਰ ਹੈ, ਡਸਟੀ ਮਹਿੰਦੀ।
ਸਹੀ ਹੈ।
ਇਹ ਦੁਪੱਟਾ, ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਇਹਦਾ ਵੀ ਪ੍ਰਿੰਟ ਬਹੁਤ ਪਿਆਰਾ ਦੁਪੱਟੇ ਦਾ। ਆ ਲਓ, ਬਹੁਤ ਪਿਆਰੇ ਪ੍ਰਿੰਟ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ। ਲਓ, ਅੰਬੀਆਂ ਅੰਬੀਆਂ ਜਿਹੀਆਂ ਬਹੁਤ ਸੋਹਣੀਆਂ ਬਣੀਆਂ ਨੇ, ਕਾਫੀ ਪਿਆਰਾ ਲੱਗਦਾ ਦੁਪੱਟਾ। ਇਹ ਸੂਟ ਵੀ ਤੁਹਾਨੂੰ ਮਿਲੂਗਾ 1100 ਚ ਹੁਣ, 150 ਦੇ ਡਿਸਕਾਊਂਟ ਤੇ। ਅਗਲਾ ਦੇਖੋ, ਇਹ ਤੁਹਾਨੂੰ ਦੋ ਪੀਸ ਮਿਲਣਗੇ ਇਹਦੇ ਵਿੱਚ। ਲਓ ਜੀ, ਇਹਦੇ ਤੇ ਵੀ ਔਰਗੈਂਜ਼ਾ ਦੀ ਪੱਟੀ ਲੱਗੀ ਹੈ, ਬਸ ਡਿਜ਼ਾਈਨ ਡਿਫਰੈਂਟ ਹੋ ਗਿਆ, ਪ੍ਰਿੰਟ ਡਿਫਰੈਂਟ ਹੋ ਗਿਆ, ਠੀਕ ਹੈ। ਹੁਣ ਘੇਰੇ ਦੀ ਪੱਟੀ ਦੇਖ ਲਓ, ਇਹ ਵਾਲੀ ਘੇਰੇ ਦੀ ਇਸ ਤਰ੍ਹਾਂ ਕਰਕੇ ਪੱਟੀ ਲੱਗੀ ਹੋਈ ਹੈ, ਠੀਕ ਹੈ। ਬਹੁਤ ਸੋਹਣੀ ਹੈ ਵਰਕ ਦੀ ਪੱਟੀ। ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ, ਦੁਪੱਟਾ ਦੇਖੋ, ਦੁਪੱਟਾ ਵੀ ਬਹੁਤ ਸੋਹਣਾ ਹੈ। ਲਓ, ਬਹੁਤ ਪਿਆਰੇ ਸੂਟ ਹੈ। ਠੀਕ ਹੈ ਜੀ, ਤੇ ਪ੍ਰਾਈਸ ਮਿਲੂਗੀ ਜੀ ਇਹਦੀ 1100। ਲਿਲਨ ਕਾਟਨ ਦੀ ਸ਼ਰਟ ਹੈ ਔਰ ਰੂਬੀ ਕਾਟਨ ਦੀ ਸਲਵਾਰ ਹੈ। ਲਓ, ਕਲਰ ਇਹ ਵੀ ਬਹੁਤ ਪਿਆਰਾ ਹੈ, ਮੌਬਿਸ਼ ਜਿਹਾ ਕਲਰ ਹੈ, ਬੜਾ ਸੋਹਣਾ ਲੱਗਦਾ। ਤੇ ਉਦਾਂ ਹੀ ਪੱਟੀ ਹੈ ਜਿਹੜੀ ਤੁਸੀਂ ਪਹਿਲਾਂ ਦੇਖ ਲਈ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕਲਰ ਹੈਗਾ ਸਲਵਾਰ ਦਾ, ਅਨੀਅਨ ਜਿਹਾ ਸ਼ੇਡ ਕਹਿ ਲਈਏ ਜਾਂ ਮੌਬਿਸ਼ ਜਿਹਾ, ਮੈਨੂੰ ਮਿਕਸ ਜਿਹਾ ਹੀ ਲੱਗ ਰਿਹਾ ਇਹ ਕਲਰ। ਨਾ ਤਾਂ ਇਹ ਪਿਓਰ ਅਨੀਅਨ ਹੈ, ਨਾ ਇਹ ਮੌਵ ਹੈ, ਲਾਈਟ ਵਾਈਨ ਜਿਹਾ ਹੋਊਗਾ ਇਹ, ਲਾਈਟ ਵਾਈਨ ਜਿਹਾ ਕਲਰ। ਆਹ ਲਓ ਜੀ, ਇਹ ਹੈ ਦੁਪੱਟਾ ਇਹਦਾ। ਠੀਕ ਹੈ ਜੀ, ਆਹ ਲਓ। 1100 ਰੁਪਏ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਇੱਕ ਦਿਖਾ ਦਵਾਂ। ਲਓ ਜੀ, ਇਹ ਬ੍ਰਾਂਡ ਥੋੜਾ ਚੇਂਜ ਹੋ ਗਿਆ, ਇਹ ਹੈਗਾ ਐਡਾ ਬ੍ਰਾਂਡ, ਇਹ ਰੀਵਾ ਨਹੀਂ ਹੈ, ਐਡਾ ਦਾ ਸੂਟ ਹੈ ਇਹ। ਕਾਟਨ ਜਮਾ ਐ ਰੋਟੀ ਵਰਗੀ ਪਈ ਹੈ ਜੀ, ਮੋਟੀ ਮੋਟੀ, ਬੜੀ ਪਿਆਰੀ ਜੀ ਕਾਟਨ ਹੈਗੀ ਹੈ। ਮਰੀ ਵਾਲੀ ਕਾਟਨ ਨਹੀਂ ਹੈਗੀ ਇਹ, ਵੀ ਜਿਹੜੀ ਉਹੀ ਵਲ ਜੇ ਪੈ ਜਾਂਦੇ ਨੇ ਮਰੀ ਜੀ ਚ, ਬਹੁਤ ਸੋਹਣੀ ਕਾਟਨ ਹੈਗੀ ਹੈ। ਤੇ ਕਲਰ ਦੇਖ ਲਓ ਤੁਸੀਂ, ਕਲਰ ਵੀ ਬਹੁਤ ਪਿਆਰਾ ਹੈ। ਠੀਕ ਹੈ, ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆ ਲਓ, ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਆ ਲਓ। ਲਓ, ਅੱਜ ਇਹ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ। ਪਹਿਲਾਂ ਇਹ 1450 ਦਾ ਸੂਟ ਸੀ, ਅੱਜ ਇਹ 1250 ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਇੱਕ ਸ਼ਾਰਟ ਵੀਡੀਓ ਬਣਵਾ ਦੇ ਇਹਦੀ।
ਲਿਆ।
ਕਰਤੀ ਸ਼ੁਰੂ। ਸਤਿ ਸ਼੍ਰੀ ਅਕਾਲ ਜੀ।
ਉਹ ਬੰਦ ਨਹੀਂ ਕੀਤੀ ਸੀ।
ਬੰਦ ਕਰ।